ਉਧਰ ਪ੍ਰੋਫੈਸਰ ਬਹਾਦਰ ਸਿੰਘ ਸਨੇਤ ਨੇ ANB ਨਿਊਜ਼ ਦੇ ਨਾਲ ਵਿਸ਼ੇਸ਼ ਚਰਚਾ ਕਰਦੇ ਹੋਏ ਕਿਹਾ ਕਿ ਇਨਸਾਨੀਅਤ ਦੀ ਸੇਵਾ ਦੇ ਪਹਿਲੇ ਸੇਵਕ ਵਜੋਂ ਭਾਈ ਘਨ੍ਹੱਈਆ ਦਾ ਨਾਮ ਸਭ ਤੋਂ ਪਹਿਲਾਂ ਜਾਣਿਆ ਜਾਂਦਾ ਹੈ। ਤਾਂ ਭਾਰਤੀ ਰੈੱਡ ਕਰਾਸ ਨੇ ਵੀ ਉਹਨਾਂ ਨੂੰ ਸੰਕਲਪ ਨੂੰ ਮੰਨਿਆ ਹੈ। ਤਾਂ ਹੋਰ ਉਹਨਾਂ ਕੀ ਕੁਝ ਵਿਸ਼ੇਸ਼ ਚਰਚਾ ਕੀਤੀ ਹੈ, ਆਓ ਜਾਣਦੇ ਹਾਂ।
ਭਾਈ ਘਨ੍ਹੱਈਆ ਦੀ ਜਿਹੜੀ ਹੈਗੀ ਹੈ ਇਨਸਾਨੀਅਤ ਦਾ ਜਿਹੜਾ ਸਿਲਸਿਲਾ ਸੀ, ਉਹ ਅਜੇ ਵੀ ਜਾਰੀ ਹੈ। ਰੈੱਡ ਕਰਾਸ ਨੇ ਕਿਵੇਂ ਉਹ ਕਨਸੈਪਟ ਅਡਾਪਟ ਕੀਤਾ, ਇਹਦੇ ਬਾਰੇ ਗੱਲ ਕਰਾਂਗੇ ਪ੍ਰੋਫੈਸਰ ਬਹਾਦਰ ਸਿੰਘ ਸਨੇਤ ਨਾਲ। ਇਹਨਾਂ ਨੇ ਰੈੱਡ ਕਰਾਸ ਨਾਲ ਜੋ ਚਿੱਠੀ ਪੱਤਰ ਕੀਤਾ, ਉਹਦਾ ਕੀ ਅਸਰ ਹੋਇਆ ਤੇ ਜੋ ਇੰਡੀਅਨ ਰੈੱਡ ਕਰਾਸ ਹੈ ਉਹਨੇ ਆਪਣੀ ਵੈਬਸਾਈਟ ਤੇ ਕੀ ਪਾਇਆ, ਸਾਰੀ ਗੱਲ ਕਰਨਗੇ ਸਾਡੇ ਨਾਲ। ਤੇ ਪ੍ਰੋਫੈਸਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪ੍ਰੋਫੈਸਰ ਸਾਹਿਬ, ਭਾਈ ਘਨ੍ਹੱਈਆ ਦਾ ਆਪਣਾ ਇੱਕ ਯੋਗਦਾਨ ਹੈ ਇਨਸਾਨੀਅਤ ਦੇ ਨਾਤੇ। ਕਹਿੰਦੇ ਵੈਰੀਆਂ ਨੂੰ ਯੁੱਧ ਦੇ ਮੈਦਾਨ ਦੇ ਵਿੱਚ ਵੀ ਪਾਣੀ ਦੀ ਲੋੜ ਆ ਪਾਣੀ ਪਿਲਾਓ, ਮੱਲਮ ਪੱਟੀ ਦੀ ਲੋੜ ਆ ਮੱਲਮ ਪੱਟੀ ਕਰੋ। ਉਹ ਤੋਂ ਲੱਗਦਾ ਕਿ ਇਨਸਾਨੀਅਤ ਵੱਡੀ ਚੀਜ਼ ਆ ਲੜਾਈ ਨਾਲੋਂ। ਉਹ ਭਾਈ ਘਨ੍ਹੱਈਆ ਦਾ ਕਨਸੈਪਟ ਅੱਗੇ ਚੱਲਿਆ, ਰੈੱਡ ਕਰਾਸ ਨੇ ਅਡਾਪਟ ਕੀਤਾ। ਕਿੱਥੋਂ ਸ਼ੁਰੂਆਤ ਕੀਤੀ ਸੀ ਤੁਸੀਂ ਭਾਈ ਘਨ੍ਹੱਈਆ ਦੇ ਜਿਹੜੇ ਕਨਸੈਪਟ ਨੂੰ ਅੱਗੇ ਪਹੁੰਚਾਉਣ ਦੀ ਤੇ ਕਿੰਨੇ ਸਾਲ ਤੋਂ ਤੁਸੀਂ ਲੱਗੇ ਹੋਏ ਹੋ?
ਸੋ ਪਹਿਲਾਂ ਤਾਂ ਮੈਂ ਇਹ A N B channel ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ। ਸੋ ਭਾਈ ਘਨ੍ਹੱਈਆ ਜੀ ਸਾਡੇ ਇਤਿਹਾਸ ਦਾ ਇੱਕ ਬਹੁਤ ਹੀ ਅਨਿੱਖੜਵਾਂ ਅੰਗ ਹੈਗਾ। ਸੋ ਜਦੋਂ ਅਸੀਂ ਉਹਨਾਂ ਦੀ ਸੇਵਾ ਵੱਲ ਦੇਖਦੇ ਹਾਂ, ਜਿਸ ਤਰ੍ਹਾਂ ਕਿ ਅਸੀਂ ਸਭ ਜਾਣਦੇ ਹਾਂ ਕਿ ਉਹਨਾਂ ਦੀ ਇੱਕ ਬਹੁਤ ਮਹਾਨ ਸੇਵਾ ਸੀਗੀ ਕਿ ਜਦੋਂ ਮੈਦਾਨੇ ਜੰਗ ਦੇ ਵਿੱਚ ਲੋਕ ਲੜਾਈਆਂ ਲੜਦੇ ਸੀਗੇ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਉਹਨਾਂ ਦਾ ਕੰਮ ਸੀਗਾ, ਉਹਨਾਂ ਦੀ ਸੇਵਾ ਲੱਗੀ ਸੀ ਕਿ ਉਹਨਾਂ ਨੇ ਜਲ ਛਕਾਉਣਾ ਜ਼ਖਮੀਆਂ ਨੂੰ। ਅਸੀਂ ਐਜ਼ ਏ ਇਨਸਾਨ ਤੌਰ ਤੇ ਦੇਖ ਸਕਦੇ ਹਾਂ ਵੀ ਜਦੋਂ ਇੱਕ ਬੰਦਾ ਡਿੱਗਿਆ ਹੁੰਦਾ, ਖਾਸ ਕਰਕੇ ਜ਼ਖਮੀ ਹੁੰਦਾ, ਉਹਦੇ ਵਾਸਤੇ ਜਿਹੜਾ ਪਾਣੀ ਹੈ ਨਾ ਜੀ, ਉਹ ਜ਼ਿੰਦਗੀ ਉਹ ਹੁੰਦਾ। ਤੇ ਭਾਈ ਘਨ੍ਹੱਈਆ ਜੀ ਦੇਖਦੇ ਸੀਗੇ ਕਿ ਜਦੋਂ ਵੀ ਕੋਈ ਤੜਫਦਾ ਸੀਗਾ ਤੇ ਉਹਨਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਪਸੀਜ ਉੱਠਦੀ ਸੀਗੀ। ਉਹਨਾਂ ਨੇ ਉਸ ਵੇਲੇ ਕੋਈ ਨਹੀਂ ਦੇਖਿਆ ਕਿ ਇੱਕ ਸਿੰਘ ਤੜਫ ਤੜਫ ਰਿਹਾ ਜ਼ਖਮੀ ਹੋ ਕੇ, ਜਾਂ ਮੁਸਲਮਾਨ ਤੜਫ ਰਿਹਾ, ਜਾਂ ਜਿਹੜੇ ਪਹਾੜੀ ਰਾਜਿਆਂ ਦੇ ਜਿਹੜੇ ਲੋਕ ਹੈਗੇ ਆ ਉਹ ਤੜਫ ਰਹੇ। ਉਹਨਾਂ ਨੇ ਬਿਨਾਂ ਕਿਸੇ ਭੇਦਭਾਵ ਤੋਂ ਜਲ ਛਕਾਉਣਾ ਸ਼ੁਰੂ ਕੀਤਾ। ਉਹ ਇਹੀ ਸੇਵਾ ਰੋਜ਼ ਕਰਦੇ ਸੀਗੇ। ਇੱਕ ਵਾਰ ਕੀ ਹੋਇਆ ਕਿ ਕਿਸੇ ਸਿੰਘ ਨੇ ਕਿਸੇ ਨੂੰ ਜ਼ਖਮੀ ਕਰਕੇ ਸਿੱਟਿਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਭਾਈ ਘਨ੍ਹੱਈਆ ਜੀ ਉਸ ਤੜਫਦੇ ਵਿਅਕਤੀ ਨੂੰ ਵੀ ਪਾਣੀ ਪਿਲਾ ਰਹੇ ਸੀਗੇ, ਤੇ ਉਹਨਾਂ ਨੇ ਇਹਦੀ ਸ਼ਿਕਾਇਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲੇ ਕੀਤੀ ਕਿ ਜਿਨ੍ਹਾਂ ਨੂੰ ਸਾਡੇ ਦੁਸ਼ਮਣਾਂ ਨੂੰ ਅਸੀਂ ਮਾਰ ਕੇ ਸਿੱਟਦੇ ਹਾਂ, ਜ਼ਖਮੀ ਕਰਦੇ ਹਾਂ, ਤੇ ਭਾਈ ਘਨ੍ਹੱਈਆ ਜੀ ਉਹਨਾਂ ਨੂੰ ਹੀ ਜਲ ਛਕਾ ਕੇ ਇੱਕ ਨਵਾਂ ਜੀਵਨ ਦੇ ਦਿੰਦੇ ਆ।
ਤੇ ਉਸ ਵੇਲੇ ਇੱਕ ਦੀਵਾਨ ਸਜਿਆ ਕੁਛ ਚਿਰ ਬਾਅਦ, ਕਿਉਂਕਿ ਅਨੰਦਪੁਰ ਸਾਹਿਬ ਦੀ ਜਿਹੜੀ ਸਤਾਰਾਂ ਸੌ ਚਾਰ ਦੀ ਜੰਗ ਹੈਗਾ, ਉਸ ਵੇਲੇ ਦਾ ਇਹ ਵਾਕਿਆ ਹੈਗਾ। ਤੇ ਦੀਵਾਨ ਦੇ ਵਿੱਚ ਗੁਰੂ ਮਹਾਰਾਜ ਨੇ ਕਿਹਾ ਕਿ ਭਾਈ ਘਨ੍ਹੱਈਆ ਜੀ, ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਉੱਥੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਹੋ। ਤੇ ਉਹ ਹੱਥ ਜੋੜ ਕੇ ਅਰਦਾਸ ਅਰਜ਼ੋਈ ਕੀਤੀ ਕਿ ਮਹਾਰਾਜ, ਤੁਸੀਂ ਤਾਂ ਮੈਨੂੰ ਵਿਤਕਰਾ ਕਰਨਾ ਸਿਖਾਇਆ ਹੀ ਨਹੀਂ, ਤੁਸੀਂ ਤਾਂ ਮੈਨੂੰ ਸਮੁੱਚੀ ਮਾਨਵਤਾ ਦੀ ਗੱਲ ਕੀਤੀ ਹੈ। ਤੁਸੀਂ ਤਾਂ ਕਿਹਾ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ ਕੌਣ ਭਲੇ ਕੋ ਮੰਦੇ। ਮੈਨੂੰ ਤਾਂ ਤੁਹਾਡਾ ਹੀ ਰੂਪ ਹਰ ਉਸ ਜ਼ਖਮੀ ਦੇ ਵਿੱਚ ਨਜ਼ਰ ਆਇਆ ਜਿਹੜਾ ਮੇਰੇ ਸਾਹਮਣੇ ਹੱਥ ਅੱਡ ਕੇ ਮੇਰੇ ਤੋਂ ਪਾਣੀ ਮੰਗਦਾ ਸੀ। ਮੈਂ ਸਾਰਿਆਂ ਨੂੰ ਹੀ ਪਾਣੀ ਪਿਲਾਇਆ, ਮੈਨੂੰ ਤਾਂ ਉਹਨਾਂ ਵਿੱਚੋਂ ਤੁਹਾਡਾ ਹੀ ਰੂਪ ਨਜ਼ਰ ਆਉਂਦਾ ਸੀਗਾ, ਮੈਂ ਤਾਂ ਤੁਹਾਨੂੰ ਹੀ ਪਾਣੀ ਪਿਲਾਇਆ। ਤੇ ਸਾਰੇ ਸੁਣ ਕੇ ਦੇਖੋ ਕੁਦਰਤੀ ਗੱਲ ਹੈਗੀ ਹੈ। ਤੇ ਗੁਰੂ ਮਹਾਰਾਜ ਨੇ ਉਸ ਵੇਲੇ ਉੱਠ ਕੇ ਉਹਨਾਂ ਨੂੰ ਗਲਵੱਕੜੀ 'ਚ ਲਿਆ। ਤੇ ਖਾਲਸਾ ਜੀ, ਜਿਹੜੀਆਂ ਉਸ ਵੇਲੇ ਮੈਡੀਸਨ ਅਵੇਲੇਬਲ ਹੁੰਦੀਆਂ ਸੀਗੀਆਂ, ਦਵਾਈਆਂ ਕਹਿੰਦੇ ਜਿਨ੍ਹਾਂ ਨੂੰ ਆਪਾਂ, ਮੱਲਮ ਦੀ ਡੱਬੀ, ਪੱਟੀਆਂ, ਇੱਕ ਬਾਕਸ ਜਿਹਨੂੰ ਆਪਾਂ ਅੱਜ ਦੇ ਜ਼ਮਾਨੇ 'ਚ ਫਸਟ ਏਡ ਬਾਕਸ ਕਹਿੰਦੇ ਹਾਂ। ਸਾਰੇ ਤਾਂ ਦੇਖਦੇ ਹੋਣਗੇ ਕਿ ਭਾਈ ਘਨ੍ਹੱਈਆ ਸ਼ਿਕਾਇਤ ਹੋਈ ਹੈ, ਪਰ ਗੁਰੂ ਮਹਾਰਾਜ ਨੇ ਗਲਵੱਕੜੀ 'ਚ ਲੈ ਕੇ ਉਹਨਾਂ ਨੂੰ ਫਸਟ ਏਡ ਬਾਕਸ ਵੀ ਦੇ ਦਿੱਤਾ ਕਿ ਅੱਜ ਤੋਂ ਬਾਅਦ ਤੁਸੀਂ ਜਲ ਸੇਵਾ ਵੀ ਕਰਨੀ ਹੈ ਔਰ ਜ਼ਖਮੀਆਂ ਦੇ ਜਿਹੜੇ ਜ਼ਖਮ ਹੈਗੇ ਆ, ਜਿਨ੍ਹਾਂ ਤੋਂ ਖੂਨ ਰਿਸਦਾ, ਉਹਨਾਂ ਤੇ ਮੱਲਮ ਪੱਟੀ ਦੀ ਸੇਵਾ ਵੀ ਕਰਨੀ ਹੈ। ਸੋ ਇਹ ਜਿਹੜਾ ਵਾਕਿਆ ਸੀਗਾ, ਇਹ ਵੀਹ ਸਤੰਬਰ ਸਤਾਰਾਂ ਸੌ ਚਾਰ ਵਾਲੇ ਦਿਨ ਦੀ ਗੱਲ ਆ ਜੋ ਇਤਿਹਾਸ ਦੇ ਵਿੱਚ ਅਨੰਦਪੁਰ ਸਾਹਿਬ
ਅਨੰਦਪੁਰ ਸਾਹਿਬ ਦੀ ਗੱਲ ਹੈ। ਪਰ ਇੱਕ ਤੁਸੀਂ ਦੱਸ ਰਹੇ ਸੀ ਕਿ ਇੱਕ ਜੋ ਵਿਰੋਧੀ ਧਿਰ ਦਾ ਦੁਸ਼ਮਣਾਂ ਦਾ ਇੱਕ ਜਿਹੜਾ ਸੀ ਸਿਪਾਹੀ ਡਿੱਗਿਆ ਪਿਆ ਸੀ, ਉਹਦੀ ਹੈਲਪ ਕੀਤੀ, ਸੇਵਾ ਕੀਤੀ, ਉਹ ਕੀ ਵਰਤਾਰਾ ਹੈ?
ਜੀ। ਜੀ ਜੀ ਹਾਂ, ਮੈਂ ਇਹ ਦੱਸਣਾ ਚਾਹੁੰਦਾ ਕਿ ਇੱਕ ਅਫਗਾਨਿਸ ਜਿਹੜਾ ਅਫਗਾਨ ਦਾ ਪਠਾਨ ਸੀਗਾ, ਉਹਦਾ ਨਾਂ ਸੀ ਨੂਰ ਮੁਹੰਮਦ ਸ਼ਾਹ ਅਫਗਾਨੀ। ਉਹ ਬੜਾ ਤਕੜਾ ਯੋਧਾ ਸੀਗਾ ਜੀ, ਉਹਨੇ ਬੜੇ ਸਿੰਘਾਂ ਨੂੰ ਸ਼ਹੀਦ ਵੀ ਕੀਤਾ। ਤੇ ਇੱਕ ਵਾਰ ਜਦੋਂ ਕਿਸੇ ਸਿੰਘ ਨੇ ਉਹਨੂੰ ਜ਼ਖਮੀ ਕੀਤਾ ਤੇ ਉਹ ਡਿੱਗਿਆ ਪਿਆ ਤੜਫ ਰਿਹਾ ਸੀਗਾ, ਤੇ ਭਾਈ ਘਨ੍ਹੱਈਆ ਜੀ ਉਹਨਾਂ ਦੇ ਕੋਲੋਂ ਵੀ ਜਦੋਂ ਲੰਘੇ ਤੇ ਉਹਨਾਂ ਕੋਲ ਉਹੀ ਸੇਵਾ, ਉਹਨਾਂ ਨੇ ਜਦੋਂ ਤੜਫਦਾ ਦੇਖਿਆ ਤੇ ਉਹਨਾਂ ਨੇ ਉਹਦੇ ਜ਼ਖਮ ਸਾਫ਼ ਕੀਤੇ। ਉਹ ਜ਼ਿਆਦਾ ਜ਼ਖਮੀ ਸੀ, ਉਹਨੂੰ ਆਪਣੀ ਪਿੱਠ ਤੇ ਰੱਖ ਕੇ ਆਪਣੇ ਟੈਂਟ 'ਚ ਲੈ ਕੇ ਗਏ, ਕਿਉਂਕਿ ਉਸ ਵੇਲੇ ਐਂਬੂਲੈਂਸ, ਜਿਸ ਤਰ੍ਹਾਂ ਆਪਾਂ ਕਹਿੰਦੇ ਨਾ, ਪਿੱਠ ਹੀ ਸਾਡੀ ਐਂਬੂਲੈਂਸ ਹੁੰਦੀ ਸੀ ਜਦੋਂ ਕਿਸੇ ਦੀ ਆਪਾਂ ਮਦਦ ਕਰਦੇ ਹਾਂ। ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਜਲ ਸੇਵਾ ਵੀ ਕੀਤੀ, ਮੱਲਮ ਪੱਟੀ ਕੀਤੀ, ਉਹਨਾਂ ਨੂੰ ਲੰਗਰ ਛਕਾਇਆ। ਤੇ ਜੋ ਇਤਿਹਾਸ 'ਚ ਹੈ ਕਿ ਦੋ ਚਾਰ ਦਿਨ ਉਹ ਆਪਣੇ ਕੋਲੇ ਹੀ ਉੱਥੇ ਭਾਈ ਘਨ੍ਹੱਈਆ ਜੀ ਸੇਵਾ ਕਰਦੇ ਰਹੇ, ਜਿਸ ਤਰ੍ਹਾਂ ਬਾਕੀ ਜ਼ਖਮੀਆਂ ਦੀ।
ਇਹ ਵੀ ਅਨੰਦਪੁਰ ਸਾਹਿਬ ਦਾ ਹੀ ਵਾਕਿਆ ਹੈ।
ਇਹ ਵੀ ਅਨੰਦਪੁਰ ਸਾਹਿਬ ਦਾ ਜੀ। ਤੇ ਜਦੋਂ ਉਹ ਨੂਰ ਮੁਹੰਮਦ ਸ਼ਾਹ ਆਪਣਾ ਆਰਾਮ ਨਾਲ ਸੇਵਾ ਕਰਾਈ ਗਿਆ, ਤੇ ਜਦੋਂ ਉਹਨੇ ਜਾਣ ਲੱਗਿਆ ਤੇ ਉਹਨੇ ਭਾਈ ਘਨ੍ਹੱਈਆ ਜੀ ਅੱਗੇ ਹੱਥ ਜੋੜ ਕੇ ਕਿਹਾ ਕਿ ਤੇਰਾ ਸਿੱਖਾ ਬਹੁਤ ਬਹੁਤ ਧੰਨਵਾਦ, ਪਰ ਮੈਨੂੰ ਸਮਝ ਨਹੀਂ ਲੱਗੀ ਇਸ ਗੱਲ ਦੀ ਕਿ ਜਾਂ ਤਾਂ ਤੂੰ ਨਹੀਂ ਮੈਨੂੰ ਪਛਾਣਿਆ ਕਿ ਤੂੰ ਮੇਰੀ ਇੰਨੀ ਸੇਵਾ ਕੀਤੀ, ਮੈਂ ਕਿਸ ਤਰ੍ਹਾਂ ਧੰਨਵਾਦ ਕਰਾਂ? ਭਾਈ ਘਨ੍ਹੱਈਆ ਜੀ ਨੇ ਕਿਹਾ, ਨੂਰ ਮੁਹੰਮਦ, ਮੈਂ ਤੈਨੂੰ ਜਾਣਦਾ, ਤੂੰ ਬਹੁਤ ਸਿੰਘਾਂ ਨੂੰ ਸ਼ਹੀਦ ਕੀਤਾ, ਪਰ ਮੇਰੇ ਗੁਰੂ ਦਾ ਹੁਕਮ ਸੀਗਾ ਕਿ ਹਰ ਤੜਫਦੇ ਵਿਅਕਤੀ ਨੂੰ ਜ਼ਿੰਦਗੀ ਦੇਣੀ ਹੈ, ਹਰ ਤੜਫਦੇ ਵਿਅਕਤੀ ਨੂੰ ਜਲ ਛਕਾਉਣਾ, ਉਹਨਾਂ ਦੀ ਮੱਲ੍ਹਮ ਪੱਟੀ ਕਰਨੀ ਹੈ। ਮੈਂ ਗੁਰੂ ਦੇ ਹੁਕਮ ਦਾ ਬੰਨਿਆ ਸਾਰੀਆਂ ਸੇਵਾ ਕੀਤੀਆਂ, ਤੈਨੂੰ ਜ਼ਿੰਦਗੀ ਮੁਬਾਰਕ। ਤੇ ਚਲੋ ਉਹ ਚਲੇ ਗਿਆ ਜੀ ਵਾਪਸ। ਤੇ ਜਦੋਂ ਉਹ ਆਪਣੇ ਅਫਗਾਨਿਸਤਾਨ ਪਹੁੰਚ ਗਿਆ ਤੇ ਉਹਨੇ ਪਿੰਡ ਦੇ ਲੋਕ, ਜਿਸ ਤਰ੍ਹਾਂ ਆਪਾਂ ਪਿੰਡਾਂ ਸੱਥਾਂ ਲੱਗਦੀਆਂ, ਉੱਥੇ ਇੱਕ ਗੱਲ ਇਹ ਸਾਂਝੀ ਕੀਤੀ ਕਿ ਵੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਕਿ ਜਿਸ ਗੁਰੂ ਦੇ ਖਿਲਾਫ ਮੈਂ ਲੜਿਆ, ਜਿਸ ਗੁਰੂ ਦੇ ਸਿੰਘਾਂ ਨੂੰ ਮੈਂ ਕਤਲ ਕੀਤਾ, ਸ਼ਹੀਦ ਕੀਤਾ, ਤੇ ਅੱਜ ਜਿਹੜੀ ਮੇਰੀ ਜ਼ਿੰਦਗੀ ਬਖਸ਼ਿਸ਼ ਕੀਤੀ ਉਹ ਵੀ ਗੁਰੂ ਦੇ ਸਿੱਖ ਨੇ ਕੀਤੀ, ਭਾਈ ਘਨ੍ਹੱਈਆ ਨੇ। ਤੇ ਉਹਨੇ ਸਾਰਾ ਵਾਕਿਆ ਦੱਸਿਆ ਕਿ ਮੈਂ ਜ਼ਖਮੀ ਸੀਗਾ, ਮੈਨੂੰ ਭਾਈ ਘਨ੍ਹੱਈਆ ਜੀ ਨੇ ਆ ਕੇ ਜਲ ਛਕਾਇਆ, ਲੰਗਰ ਛਕਾਇਆ, ਮੇਰੇ ਜ਼ਖਮਾਂ ਤੇ ਮੱਲ੍ਹਮ ਪੱਟੀ ਦੀ ਸੇਵਾ ਕੀਤੀ। ਤੇ ਸਾਰੇ ਹੀ ਹੈਰਾਨ ਹੋਏ। ਉੱਥੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਵੀ ਤੈਨੂੰ ਉਸ ਰੱਬ ਰੂਪੀ ਇਨਸਾਨ ਦਾ ਪੱਲਾ ਫੜ ਲੈਣਾ ਚਾਹੀਦਾ ਸੀਗਾ, ਕਿਉਂਕਿ ਪਿਆਰ ਹੀ ਸਭ ਤੋਂ ਵੱਡੀ ਗੱਲ ਹੈ ਜੀ, ਇਨਸਾਨੀਅਤ ਵੀ ਹੀ ਸਭ ਤੋਂ ਵੱਡੀ ਗੱਲ ਹੈ ਕਿ ਇਨਸਾਨੀਅਤ ਦਾ ਪੈਗਾਮ ਹੀ ਦੁਨੀਆ 'ਚ ਸ਼ਾਂਤੀ ਲਿਆ ਸਕਦਾ, ਦੁਨੀਆ ਤਰੱਕੀ ਲਿਆ ਸਕਦਾ। ਤੇ ਉਹਦੇ ਮਨ ਤੇ ਅਸਰ ਹੋਇਆ ਤੇ ਲਾਹੌਰ ਉਹ ਆਪਣੀ ਪੈਨਸ਼ਨ ਲੈਣ ਆਉਂਦਾ ਹੁੰਦਾ ਸੀਗਾ ਤੇ ਉੱਥੇ ਇੱਕ ਕਾਹਵਾ ਸ਼ਹਿਰ ਹੈ ਜੀ, ਪਾਕਿਸਤਾਨ ਦੇ ਵਿੱਚ ਰਹਿ ਗਿਆ, ਜਿੱਥੇ ਕਿ ਭਾਈ ਘਨ੍ਹੱਈਆ ਜੀ ਨੇ ਆਪਣੀ ਇੱਕ ਪਹਿਲੀ ਧਰਮਸ਼ਾਲਾ ਸਥਾਪਿਤ ਕੀਤੀ ਸੀ, ਜਿੱਥੇ ਕਿ ਉਹ ਜਲ ਸੇਵਾ ਕਰਦੇ ਸੀ ਬੈਠ ਕੇ। ਤੇ ਉੱਥੇ ਉਹ ਚਲੇ ਗਿਆ ਤੇ ਉਹ ਭਾਈ ਘਨ੍ਹੱਈਆ ਜੀ ਨੂੰ ਮਿਲਿਆ ਤੇ ਉਹਨਾਂ ਦੇ ਚਰਨੀ ਲੱਗ ਗਿਆ ਤੇ ਉਹਨਾਂ ਨੂੰ ਕਿਹਾ ਵੀ ਮੈਂ ਹੀ ਸੇਵਾ ਕਰਨੀ ਆ। ਤੇ ਇਤਿਹਾਸ ਗਵਾਹ ਜੀ ਕਿ ਸਭ ਤੋਂ ਪਹਿਲੇ ਸੇਵਕ ਨੂਰ ਮੁਹੰਮਦ ਸ਼ਾਹ ਅਫਗਾਨੀ ਭਾਈ ਘਨ੍ਹੱਈਆ ਜੀ ਦੇ ਬਣੇ। ਇਹ ਹੈ ਜੀ ਇੱਕ ਇਨਸਾਨੀਅਤ ਦਾ ਮੈਂ ਕਹਿੰਦਾ ਸਭ ਤੋਂ ਸਿਖਰ।
ਫਿਰ ਆਪਾਂ ਜਦੋਂ ਕੋਈ ਦੋਨਾਂ ਦੇਸ਼ਾਂ ਦੀ ਲੜਾਈ ਹੁੰਦੀ ਹੈ, ਰੈੱਡ ਕਰਾਸ ਵਾਲੀਆਂ ਗੱਡੀਆਂ ਦੇਖਦੇ ਹਾਂ, ਉਹਨਾਂ ਦਾ ਵੀ ਇਹੀ ਕੰਮ ਹੈ ਤੇ ਉਹਨਾਂ ਤੇ ਆਰਮੀ ਵੱਲੋਂ ਕਿਸੇ ਵੀ ਤਰਫੋਂ ਗੋਲੀ ਨਹੀਂ ਚਲਾਈ ਜਾਂਦੀ।
ਬਿਲਕੁਲ ਬਿਲਕੁਲ ਨਹੀਂ, ਬਿਲਕੁਲ।
ਫਿਰ ਰੈੱਡ ਕਰਾਸ ਨੇ ਕਨਸੈਪਟ ਕਦੋਂ ਇਹ ਅਡਾਪਟ ਕੀਤਾ?
ਹਾਂ, ਮੈਂ ਦੱਸਣਾ ਚਾਹੁੰਦਾ ਕਿ ਉਹ ਜਦੋਂ ਭਾਈ ਨੂਰੀ ਸ਼ਾਹ ਦੀ ਆਪਾਂ ਗੱਲ, ਉਹ ਹੁਣ ਇਤਿਹਾਸ 'ਚ ਉਹਨਾਂ ਨੂੰ ਭਾਈ ਨੂਰੀ ਸ਼ਾਹ ਦੇ ਨਾਂ ਜਾਣਿਆ ਜਾਂਦਾ। ਤੇ ਜਦੋਂ ਵੀ ਇਹ ਜੰਗਾਂ ਹੁੰਦੀਆਂ ਨਾ ਜੀ ਸਾਡੇ, ਇਹ ਸਿਰਫ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਸੇਵਾ ਜਿਹੜੀ ਭਾਈ ਘਨ੍ਹੱਈਆ ਜੀ ਦੀ, ਉਹ ਇਤਿਹਾਸ ਦੇ ਪੰਨਿਆਂ ਤੱਕ ਸੀਮਤ ਹੋ ਗਈ। ਅਸੀਂ ਮੈਨੂੰ ਸ਼ੌਕ ਸੀਗਾ ਪੜ੍ਹਨ ਦਾ, ਮੈਂ ਉਹਨਾਂ ਦੀ ਇਤਿਹਾਸ ਬਾਰੇ ਜਾਣੂ ਕੀਤਾ, ਰੈੱਡ ਕਰਾਸ ਬਾਰੇ ਪੜ੍ਹਨਾ ਸ਼ੁਰੂ ਕੀਤਾ, ਨਾਈਟਿੰਗੇਲ ਦੀ ਸੇਵਾ ਬਾਰੇ ਸ਼ੁਰੂ ਕੀਤਾ। ਤੇ ਜਦੋਂ ਮੈਂ ਦੇਖਦਾ ਇਤਿਹਾਸ ਨੂੰ ਤੇ ਜੋ ਭਾਈ ਘਨ੍ਹੱਈਆ ਜੀ ਨੇ ਸੇਵਾ ਕੀਤੀ ਉਹਦੇ ਬਾਰੇ ਮੈਂ ਦੱਸਣਾ ਸ਼ੁਰੂ ਕੀਤਾ। ਮੈਂ International Committee of Red Cross ਨੂੰ ਲਿਖਿਆ ਕਿ International Committee of Red Cross ਦੇ ਜਿਹੜੇ ਜਨਮਦਾਤਾ ਆ ਸਰ ਹੈਨਰੀ ਡੁਨਾਂਟ, ਉਹਨਾਂ ਨੇ ਅਠਾਰਾਂ ਸੌ ਉਣਾਹਠ ਦੀ ਜੰਗ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਤੋਂ ਸੇਵਾ ਕੀਤੀ ਤੇ ਦੁਨੀਆ ਨੂੰ ਇੱਕ ਸੰਕਲਪ ਦਿੱਤਾ ਕਿ ਜਦੋਂ ਵੀ ਕੋਈ ਜ਼ਖਮੀ ਹੋ ਜਾਂਦਾ, ਉਹਨੂੰ ਬਿਨਾਂ ਕਿਸੇ ਭੇਦਭਾਵ ਤੋਂ ਸੇਵਾ ਕੀਤੀ ਜਾਵੇ। ਮੈਂ ਅੱਜ ਇਹ ਦੱਸਣਾ ਚਾਹੁੰਦਾ ਕਿ ਪੂਰੇ ਵਿਸ਼ਵ ਦਾ ਇੱਕ ਲਾਅ ਆ, ਉਹਨੂੰ ਕਹਿੰਦੇ ਇੰਟਰਨੈਸ਼ਨਲ ਹਿਊਮੈਨੀਟੇਰੀਅਨ ਲਾਅ, ਅੰਤਰਰਾਸ਼ਟਰੀ ਮਾਨਵਤਾ ਕਾਨੂੰਨ। ਉਹੀ ਰੈੱਡ ਕਰਾਸ ਦਾ ਆਹੀ ਸਿਧਾਂਤ ਉਹਦਾ ਬੇਸ ਬਣਿਆ, ਜਿਹਦੇ ਵਿੱਚ ਕਿ ਜਦੋਂ ਜੰਗਾਂ ਹੁੰਦੀਆਂ ਕਿ ਆਹ ਆਹ ਸਾਨੂੰ ਜਿਹੜੀਆਂ ਕਾਨੂੰਨ ਮੰਨਣੇ ਚਾਹੀਦੇ ਆ, ਡਿੱਗੇ ਨੂੰ ਨਹੀਂ ਮਾਰਨਾ ਚਾਹੀਦਾ, ਜ਼ਖਮੀ ਦੀ ਸੇਵਾ ਕਰਨੀ ਚਾਹੀਦੀ, ਉਹ 'ਚ ਦਰਜ ਹੋਇਆ। ਤਾਂ ਜਦੋਂ ਉਹਨਾਂ ਨੂੰ ਮੈਂ ਲਿਖਣਾ ਸ਼ੁਰੂ ਕੀਤਾ, ਮੈਂ ਭਾਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜੋ ਆਸ਼ੀਰਵਾਦ ਭਾਈ ਘਨ੍ਹੱਈਆ ਜੀ ਨੂੰ ਦਿੱਤਾ ਉਹਦੇ ਬਾਰੇ ਦੱਸਿਆ ਤੇ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਸਾਡੇ ਇਹ ਨੌਲੇਜ ਤੁਸੀਂ ਲਿਆਂਦਾ। ਤੇ ਮੈਨੂੰ ਲੱਗਦਾ ਵੀਹ ਪੱਚੀ ਸਾਲ ਗਏ ਜੀ, ਮੈਂ ਲਿਖਦਾ ਰਿਹਾ ਜੀ। ਫਿਰ ਮੈਂ
ਕਦੋਂ ਸਿਲਸਿਲਾ ਕਿਹੜੇ ਸਾਲ 'ਚ ਸ਼ੁਰੂ ਕੀਤਾ ਸੀ?
ਇਹ ਅਸੀਂ ਵੈਸੇ ਜਿਹੜਾ ਭਾਈ ਘਨ੍ਹੱਈਆ ਜੀ ਮਿਸ਼ਨ ਹੈ, ਇਹ ਉੱਨੀ ਸੌ ਸਤਾਸੀ ਚ ਬਣਾਇਆ ਸੀਗਾ, ਪਰ ਜਿਹੜਾ ਖਤ ਵਗੈਰਾ ਲਿਖਣ ਦਾ ਸ਼ੁਰੂ ਕੀਤਾ ਅਸੀਂ ਹੌਲੀ ਹੌਲੀ ਨੱਬੇ ਦੇ ਵਿੱਚ ਕੀਤਾ, ਬਾਨਵੇਂ 'ਚ ਕੀਤਾ। ਪਹਿਲਾਂ ਅਸੀਂ ਪੰਜਾਬ ਸਰਕਾਰ ਨੂੰ ਲਿਖਣਾ ਸ਼ੁਰੂ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਦਿੱਲੀ ਗੁਰਦੁਆਰਾ ਮੈਨੇਜਿੰਗ ਕਮੇਟੀ ਨੂੰ, ਹੋਰ ਇੰਟੈਲੈਕਚੁਅਲ ਨੂੰ, ਜਿਸ ਤਰ੍ਹਾਂ ਕੇਂਦਰੀ ਸਿੰਘ ਸਭਾ, ਇਹਨਾਂ ਦੇ ਮੈਂਬਰ ਸਾਹਿਬਾਨ ਨੇ ਕਾਫੀ ਸਪੋਰਟ ਕੀਤੀ। ਪਰ ਇਸ ਤਰ੍ਹਾਂ ਹੀ ਸਾਡੇ ਰਾਸ਼ਟਰਪਤੀ ਸਾਹਿਬ ਤੇ ਜਨੇਵਾ ਨੂੰ ਵੀ ਲਿਖਿਆ। ਉਹਨਾਂ ਤੋਂ ਇੱਕ ਮੰਗ ਕੀਤੀ ਗਈ ਕਿ ਜਿਹੜਾ ਵੀਹ ਸਤੰਬਰ ਦਿਨ, ਜਿਸ ਦਿਨ ਗੁਰੂ ਮਹਾਰਾਜ ਨੇ ਮੱਲਮ ਦੀ ਡੱਬੀ ਬਖਸ਼ਿਸ਼ ਕੀਤੀ, ਇਹਨੂੰ ਅੰਤਰਰਾਸ਼ਟਰੀ ਪੱਧਰ ਤੇ ਮਾਨਵ ਸੇਵਾ ਸੰਕਲਪ ਦਿਵਸ ਮਨਾਇਆ ਜਾਵੇ। ਤੇ ਪੰਜਾਬ ਸਰਕਾਰ ਨੇ ਸਾਡੀ ਇਹ ਮੰਗ ਮੰਨੀ ਹੈ ਜੀ ਤੇ ਇਹ ਦਿਨ ਮਨਾਉਣਾ ਸ਼ੁਰੂ ਹੋ ਗਿਆ। ਇੱਥੇ ਮੈਂ ਤੁਹਾਨੂੰ ਇੱਕ ਗੱਲ ਜੀ
ਇਹ ਹੁਣ ਇਹ ਜਿਹੜਾ ਦਿਨ ਮਨਾ ਰਹੇ ਨੇ, ਇੰਡੀਆ ਲੈਵਲ ਤੇ ਹੈ, ਪੰਜਾਬ ਲੈਵਲ ਤੇ ਜਾਂ ਪੂਰੇ ਵਿਸ਼ਵ ਲੈਵਲ ਤੇ?
ਨਹੀਂ, ਅਜੇ ਪੰਜਾਬ ਲੈਵਲ ਤੇ ਹੈ, ਹੁਣ ਅਸੀਂ ਇੰਡੀਆ ਲੈਵਲ ਤੇ ਲਿਖਿਆ। ਮੈਂ ਹੁਣ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹੁੰਦਾ ਕਿ ਅਸੀਂ ਸਭ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਸੀ ਸਾਰੇ, ਤੇ ਉਸ ਵੇਲੇ ਅਸੀਂ ਇੱਕ ਬੇਨਤੀ ਕੀਤੀ ਸਾਰੇ ਕਿ ਜਿਹੜਾ ਇੱਥੇ ਦਾ ਸਿਹਤ ਕੇਂਦਰ ਆ, ਇਹਦਾ ਨਾਮ ਭਾਈ ਘਨ੍ਹੱਈਆ ਜੀ ਦੇ ਨਾਮ ਤੇ ਰੱਖਿਆ ਜਾਵੇ। ਉਸ ਵੇਲੇ ਗੱਲ ਆਈ ਵੀ ਕਿਉਂ? ਇਹਦਾ ਮਤਲਬ ਕੀ ਹੈ ਜੀ, ਸਾਡਾ ਜਿਹੜਾ ਨੌਜਵਾਨ ਹੈ ਨਾ, ਉਸ ਆ ਰਹੇ ਫਿਊਚਰ ਦਾ ਭਵਿੱਖ ਆ ਸਾਡਾ ਫਿਊਚਰ, ਚਾਹੇ ਉਹ ਇੱਥੇ ਦਾ ਪੰਜਾਬ ਦਾ, ਚਾਹੇ ਦੇਸ਼ ਦਾ, ਚਾਹੇ ਦੁਨੀਆ ਦਾ। ਉਹਨੇ ਕਰਨੀ ਤਾਂ ਮਾਨਵਤਾ ਦੀ ਸੇਵਾ ਨਾ ਇੱਥੋਂ ਪੜ੍ਹ ਕੇ। ਉਹਦੇ ਮਨ 'ਚ ਸੰਕਲਪ ਕਿੱਦਾਂ ਦਾ ਹੋਣਾ ਚਾਹੀਦਾ? ਬਿਨਾਂ ਕਿਸੇ ਭੇਦਭਾਵ ਤੋਂ ਸੇਵਾ ਕਰਨ ਦਾ, ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ। ਔਰ ਉਹਦੇ ਵਾਸਤੇ ਭਾਈ ਘਨ੍ਹੱਈਆ ਜੀ ਦੀ ਸੇਵਾ ਬਾਰੇ ਜਾਣੂ ਹੋਣਾ ਬਹੁਤ ਜ਼ਰੂਰੀ ਹੈ।
ਤੇ ਉਸ ਵੇਲੇ ਮੈਂ ਤੁਹਾਨੂੰ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਅੱਜ ਉਹ ਸਿਹਤ ਕੇਂਦਰ ਦਾ ਨਾਮ ਭਾਈ ਘਨ੍ਹੱਈਆ ਜੀ ਸਿਹਤ ਕੇਂਦਰ ਹੈ, ਤਾਂ ਕਿ ਨੌਜਵਾਨ ਸਾਡਾ ਜਿਹੜਾ ਉਹਨਾਂ ਤੋਂ ਜਾਗਰੂਕ ਹੋ ਸਕੇ, ਉਹਨਾਂ ਦੀ ਜ਼ਿੰਦਗੀ ਤੋਂ ਸਿੱਖ ਸਕੇ। ਤੇ ਜਿੱਥੋਂ ਤੱਕ ਤੁਸੀਂ ਹੁਣ ਕਿਹਾ ਕਿ ਰੈੱਡ ਕਰਾਸ ਬਾਰੇ, ਜਦੋਂ ਉਹਨਾਂ ਨੂੰ ਮੈਂ ਲਿਖਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਵੀ ਕੀਤਾ ਤੇ ਲਿਖਿਆ ਕਿ ਤੁਸੀਂ ਇੰਡੀਅਨ ਰੈੱਡ ਕਰਾਸ ਸੁਸਾਇਟੀ ਨੂੰ ਵੀ ਲਿਖੋ, ਕਿਉਂਕਿ ਇਹ ਪੂਰੇ ਵਿਸ਼ਵ ਦੇ ਵਿੱਚ ਸੇਵਾ ਕਰ ਰਹੀ ਹੈ। ਤੇ ਉੱਨੀ ਸੌ ਵੀਹ ਦੇ ਵਿੱਚ ਭਾਰਤੀ ਰੈੱਡ ਕਰਾਸ ਦਾ ਸਥਾਪਨਾ ਹੋਈ, ਜਦੋਂ ਕਿ ਸੰਤਾਲੀ ਦੇ ਵਿੱਚ ਪਾਕਿਸਤਾਨ ਤੇ ਸਾਡਾ ਇੰਡੀਆ ਆਜ਼ਾਦ ਹੋਇਆ। ਤੇ ਇਹਦਾ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਸਾਈਨ ਹੈ ਨਾ ਜੀ, ਉਹ ਹੈਗਾ red cross and red crescent. Red cross ਸ਼ਬਦ ਜਿਹੜਾ ਹੈਗਾ ਲਾਲ ਰੰਗ ਦਾ, ਇਹ ਸਵਿਟਜ਼ਰਲੈਂਡ ਦੇ ਨੈਸ਼ਨਲ ਫਲੈਗ ਤੋਂ ਲਿਆ ਹੈ। ਤੇ ਇਸ ਤਰ੍ਹਾਂ ਹੀ ਕ੍ਰੀਸੈਂਟ ਜਿਹੜਾ ਹੈਗਾ ਉਹ ਵਿਸ਼ਵ ਦੇ ਜਿਹੜੇ ਮੁਸਲਿਮ ਕੰਟਰੀਜ਼ ਹੈ ਉਹਨਾਂ ਤੋਂ ਲਿਆ ਗਿਆ। ਸੋ ਅਸੀਂ ਉਹਨਾਂ ਨੂੰ ਜਦੋਂ ਇਹਦੇ ਬਾਰੇ ਬੇਨਤੀ ਕੀਤੀ ਤੇ ਭਾਈ ਘਨ੍ਹੱਈਆ ਜੀ ਬਾਰੇ ਦੱਸਿਆ, ਤੇ ਉਹਨਾਂ ਨੇ ਦਿੱਲੀ ਨੂੰ ਲਿਖਿਆ ਮੈਨੂੰ ਕਿ ਤੁਸੀਂ ਇਹਨਾਂ ਨੂੰ ਵੀ ਸੰਪਰਕ ਕਰੋ। ਅਸੀਂ ਫਿਰ ਇੱਥੇ ਸੰਪਰਕ ਕਰਦੇ ਰਹੇ ਤੇ ਫਿਰ ਇੱਕ ਫੈਸਲਾ ਹੋਇਆ ਜੀ। ਇੱਕ ਬੇਨਤੀ ਜਦੋਂ ਸਾਡੀਆਂ ਗੱਲਾਂ ਹੋਈਆਂ, ਉਹਨਾਂ ਨੂੰ ਲਿਖਿਆ ਕਿ ਇੱਕ ਬੰਦਾ ਵਾਰ ਦੇ ਵਿੱਚੋਂ ਪੀਸ ਲੱਭ ਰਿਹਾ, ਇੱਕ ਬੰਦਾ ਲੜਾਈਆਂ ਦੇ ਵਿੱਚੋਂ ਸ਼ਾਂਤੀ ਲੱਭ ਰਿਹਾ, ਤੇ ਸਭ ਤੋਂ ਵੱਡੀ ਜੇ ਦੁਨੀਆ ਦੀ ਤਰੱਕੀ ਹੋਣੀ, ਕਿਉਂਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਤੇ ਜੇ ਸਰਬੱਤ ਦੇ ਭਲੇ ਦੀ ਗੱਲ ਹੋਣੀ ਤਾਂ ਸ਼ਾਂਤੀ ਤੋਂ ਹੀ ਹੋਣੀ ਹੈ। ਤੇ ਭਾਈ ਘਨ੍ਹੱਈਆ ਜੀ ਦੀ ਸੇਵਾ ਵਰਗੀ ਸੇਵਾ ਜਿਹੜੀ ਹੈ ਇਸ ਤੋਂ ਮਹਾਨ ਨਹੀਂ ਕੋਈ ਹੈ। ਤੇ ਉਹਨਾਂ ਨੇ ਇੱਕ ਸਾਡਾ ਲੰਬੇ ਗੱਲਬਾਤ ਤੋਂ ਬਾਅਦ ਇੱਕ ਆਪਣੀ ਵੈਬਸਾਈਟ ਤੇ ਪਾਤਾ ਇੰਡੀਅਨ ਰੈੱਡ ਕਰਾਸ ਦੀ, ਉਹਦਾ ਲਿਖਿਆ ਹੈਡਿੰਗ ਦਿੱਤਾ ਦਾ ਡਿਊਨਾਂਟ ਆਫ ਇੰਡੀਆ, ਕਿ ਇਹ ਇੰਡੀਆ ਦੇ ਵਿੱਚ ਇਹ ਕੰਸੈਪਟ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਭਾਈ ਘਨ੍ਹੱਈਆ ਜੀ ਨੇ ਸ਼ੁਰੂ ਕੀਤਾ। ਮੈਂ ਸਮਝਦਾ ਕਿ ਸਾਡੇ ਵਿਸ਼ਵ ਭਰ ਦੇ ਵਿੱਚ ਜਿੱਥੇ ਸਿੱਖ ਵੱਸਦੇ ਨੇ, ਪੰਜਾਬ ਦੇ ਲੋਕ ਵੱਸਦੇ ਨੇ, ਸਾਡੇ ਦੇਸ਼ ਦੇ ਲੋਕ ਵੱਸਦੇ ਨੇ, ਜਿਹੜੇ ਖਾਸ ਕਰਕੇ International Committee of Red Cross ਨਾਲ ਜੁੜੇ ਹੋਏ ਆ ਜਾਂ ਜਿਹੜੀਆਂ ਆਰਮਡ ਫੋਰਸਸ ਹੈਗੀਆਂ ਉਹਨਾਂ ਦੇ ਵਿੱਚ ਫਸਟ ਏਡ ਨਾਲ ਜੁੜੇ ਹੋਏ ਆ, ਉਹਨਾਂ ਲਈ ਤਾਂ ਮਾਣ ਵਾਲੀ ਗੱਲ ਹੈ।
ਬਿਲਕੁਲ, ਪਰ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਰੈੱਡ ਕਰਾਸ ਤਾਂ ਇੱਕ ਨਿਰਪੱਖ ਸੰਸਥਾ ਹੋ ਗਈ, ਉਹ ਕਿਸੇ ਇੱਕ ਧਿਰ ਵੱਲ ਨਹੀਂ ਹੁੰਦੀ, ਪਰ ਭਾਈ ਘਨ੍ਹੱਈਆ ਜੀ ਤਾਂ ਗੁਰੂ ਗੋਬਿੰਦ ਸਿੰਘ ਵਾਲੀ ਧਿਰ ਵੱਲ ਸੀ ਜਾਂ ਖਾਲਸੇ ਵੱਲ ਸੀ, ਉਹਨਾਂ ਵੱਲੋਂ ਕੰਸੈਪਟ ਲੈ ਕੇ ਆਉਣਾ ਐਵੇਂ ਦੀ ਕਿਤੇ ਹੋਰ ਉਦਾਹਰਨ ਮਿਲਦੀ ਹੈ ਪੂਰੀ ਦੁਨੀਆ 'ਚ?
ਜੀ ਜੀ, ਬਿਲਕੁਲ ਨਹੀਂ, ਅਜੇ ਤੱਕ ਕੋਈ ਨਹੀਂ ਜੀ ਹੈਗਾ, ਕਿਉਂਕਿ ਇਸੇ ਕਰਕੇ ਉਹਨਾਂ ਨੇ ਜਿਹੜਾ ਵੈਬਸਾਈਟ ਤੇ ਕਾਫੀ ਲੰਬੀ ਸਮੇਂ ਤੋਂ ਗੱਲਬਾਤ ਕਰਦੇ ਆ, ਕਿਉਂਕਿ ਜਿਹੜੀ ਭਾਈ ਘਨ੍ਹੱਈਆ ਜੀ ਦੀ ਸੇਵਾ ਦੇਖੋ, ਉਹਨਾਂ ਨੂੰ ਉਹਨਾਂ ਦੀ ਸੇਵਾ ਨਿਰਪੱਖ ਤੇ ਵਿਤਕਰਾ ਰਹਿਤ ਸੇਵਾ ਵਾਲੀ ਗੱਲ ਗੱਲ ਇਸੇ ਤੇ ਹੀ ਰੈੱਡ ਕਰਾਸ ਆ। ਹੁਣ ਅਸੀਂ ਜੰਗਾਂ ਹੋਈਆਂ ਪਿਛਲੇ ਸਮੇਂ, ਤੁਸੀਂ ਦੇਖਿਆ ਹੋਣਾ ਕਿ ਬੱਚਿਆਂ ਦਾ ਪਾਣੀ ਬੰਦ ਕਰ ਦਿੱਤਾ ਜਾਂਦਾ ਸੀਗਾ, ਖਾਣਾ ਬੰਦ ਕਰ ਦਿੱਤਾ ਜਾਂਦਾ ਸੀ, ਪਾਣੀ ਤੱਕ, ਦਵਾਈਆਂ ਨਹੀਂ ਸੀ ਮਿਲਦੀਆਂ। ਪਰ ਸਾਡੇ ਗੁਰੂ ਦਾ ਕੰਸੈਪਟ ਕੀ ਹੈ ਕਿ ਜਿਹੜਾ ਵੀ ਵਿਅਕਤੀ ਹੈਗਾ, ਚਾਹੇ ਕਿਸੇ ਵੀ ਧਿਰ ਦਾ, ਜਿਹੜਾ ਲੜਾਈ ਦਾ ਪਾਰਟ ਹੀ ਨਹੀਂ ਹੈ, ਉਹਦੀ ਨਿਰਪੱਖ ਤੇ ਵਿਤਕਰਾ ਸੇਵਾ ਹੋਵੇ। ਸੋ ਇਸ ਸੇਵਾ ਨੂੰ ਉਹਨਾਂ ਨੇ ਮਾਨਤਾ ਦਿੱਤੀ। ਆਪਾਂ ਕੋਈ ਵੀ ਬੰਦਾ ਗੂਗਲ ਦੇ ਵਿੱਚ ਜਾ ਕੇ ਭਾਈ ਘਨ੍ਹੱਈਆ ਜੀ ਦੀਆਂ ਸੇਵਾਵਾਂ ਬਾਰੇ ਦੇਖ ਸਕਦਾ। ਤੇ ਉਹਨਾਂ ਨੇ, ਮੈਂ ਧੰਨਵਾਦ ਕਰਨਾ ਚਾਹੁੰਦਾ International Committee of Red Cross ਦਾ ਵੀ, ਸਾਡੀ ਭਾਰਤੀ ਰੈੱਡ ਕਰਾਸ ਦਾ, ਕਿ ਉਹਨਾਂ ਨੇ ਇਸ ਮਾਣ ਕੀਤਾ।
ਤੇ ਪ੍ਰੋਫੈਸਰ ਸਾਹਿਬ, ਤੁਸੀਂ ਹੁਸ਼ਿਆਰਪੁਰ ਦੇ ਵਿੱਚ ਭਾਈ ਘਨ੍ਹੱਈਆ ਸੰਸਥਾ ਚਲਾ ਰਹੇ ਹੋ, ਉਹਦਾ ਕੀ ਵਰਕ ਹੁੰਦਾ, ਕੀ ਕੰਮ ਹੈ?
ਅਸੀਂ ਸ਼ੁਰੂ ਤੋਂ ਹੀ ਜੀ, ਜਦੋਂ ਤੋਂ ਸਟੂਡੈਂਟ ਸੀਗੇ, ਅਸੀਂ ਨਾ ਇੱਕ ਖੂਨਦਾਨ ਕੈਂਪ ਲਗਾਇਆ ਕਰਦੇ ਸੀਗੇ। ਮੈਂ ਪੈਂਹਠ ਵਾਰੀ ਆਪ ਖੂਨਦਾਨ ਕਰ ਚੁੱਕਿਆ ਜੀ। ਪੀਜੀਆਈ ਜਿਹੜੇ ਲੋਕਲ ਲੋੜ ਹੁੰਦੀ ਸੀਗੀ, ਉਹਨਾਂ ਲਈ ਅਸੀਂ ਜ਼ਿੰਦਗੀ ਬਚਾਉਣ ਲਈ ਖੂਨਦਾਨ ਕੈਂਪ ਲਗਾਇਆ ਕਰਦੇ ਸੀਗੇ। ਹੌਲੀ ਹੌਲੀ ਇੱਕ ਸੰਸਥਾ ਭਾਈ ਘਨ੍ਹੱਈਆ ਜੀ ਦੇ ਨਾਮ ਤੇ ਸ਼ੁਰੂ ਕੀਤੀ। ਫਿਰ ਅਸੀਂ ਇੱਕ ਭਾਈ ਘਨ੍ਹੱਈਆ ਬਲੱਡ ਬੈਂਕ ਗੁਰਦੁਆਰਾ ਮਿੱਠਾ ਟਿਵਾਣਾ ਉੱਥੇ ਚੱਲ ਰਿਹਾ। ਇਸ ਤਰ੍ਹਾਂ ਹੀ ਅੱਖਾਂ ਦਾਨ ਦੀ ਸੇਵਾ ਸ਼ੁਰੂ ਕੀਤੀ। ਸਾਡਾ ਮੇਨ ਕੰਸੈਪਟ ਸੀਗਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਲੋਕਾਂ ਦੀ ਮਦਦ ਕੀਤੀ ਜਾਵੇ। ਤੇ ਇਹਦੇ ਨਾਲ ਨਾਲ ਹੀ ਮੈਨੂੰ ਸ਼ੌਕ ਸੀਗਾ ਕਿ ਦੁਨੀਆ ਦੇ ਵਿੱਚ ਜੋ ਸੇਵਾਵਾਂ ਹੋਈਆਂ ਉਹਨਾਂ ਬਾਰੇ ਵੀ ਪੜ੍ਹਿਆ ਜਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਵਾਰ ਮਿਊਜ਼ੀਅਮ ਬਹੁਤ ਬਣੇ ਹੋਏ ਜੀ, ਸਾਡੇ ਯੋਧਿਆਂ ਨੇ ਸੇਵਾਵਾਂ ਕੀਤੀਆਂ, ਸਾਡੇ ਸਤਿਕਾਰਤ ਹੈਗੇ ਆ ਉਹਨਾਂ ਨੇ, ਪਰ ਤੁਸੀਂ ਕਿਤੇ ਵੀ ਦੇਖੋਗੇ ਪੀਸ ਮਿਊਜ਼ੀਅਮ ਨਹੀਂ ਹੈ। ਹੁਣ ਅੱਜ ਸਾਡਾ ਨੌਜਵਾਨ ਜਿਹੜਾ ਹੈ, ਅਸੀਂ ਕਹਿੰਦੇ ਵਾਇਲੈਂਟ ਹੋ ਰਿਹਾ। ਜੇ ਇੱਕ ਨੌਜਵਾਨ ਜਿਹੜਾ ਉਹ ਕਹੇ ਕਿ ਮੈਂ ਵਿਸ਼ਵ ਸ਼ਾਂਤੀ ਤੇ ਕੰਮ ਕਰਨਾ ਚਾਹੁੰਦਾ, ਕਿੱਦਾਂ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਾ ਚਾਹੁੰਦਾ, ਉਹ ਬੈਠੇਗਾ ਕਿੱਥੇ ਜਾ ਕੇ? ਸੋ ਅਸੀਂ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਵੀ ਘੱਟੋ ਘੱਟ ਇੱਕ ਅਨੰਦਪੁਰ ਸਾਹਿਬ ਹੀ ਇਸ ਤਰ੍ਹਾਂ ਦਾ ਪੀਸ ਮਿਊਜ਼ੀਅਮ, ਵਰਲਡ ਦਾ ਪੀਸ ਮਿਊਜ਼ੀਅਮ,
ਜਿੱਥੇ ਪੂਰੀ ਹਿਸਟਰੀ ਹੋਵੇ, ਇਸ ਤਰ੍ਹਾਂ ਇਨਸਾਨੀਅਤ ਦੇ ਬਾਰੇ ਜਿਹਨੇ ਕੰਮ ਕੀਤਾ ਉਹਨਾਂ ਬਾਰੇ ਕਿਤਾਬਾਂ ਹੋਣ, ਵਿਜ਼ੂਅਲ ਹੋਣ, ਸਾਰਾ ਕੁਝ ਹੋਵੇ।
ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ। ਬਿਲਕੁਲ ਬਿਲਕੁਲ ਬਿਲਕੁਲ। ਉੱਥੇ ਕਿਉਂਕਿ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ ਸੇਵਾ, ਉੱਥੇ ਘੱਟੋ ਘੱਟ ਇੱਕ ਪੀਸ ਮਿਊਜ਼ੀਅਮ ਜ਼ਰੂਰ ਬਣਿਆ ਜਾਵੇ। ਇਸ ਤਰ੍ਹਾਂ ਹੀ ਦੇਸ਼ਾਂ ਦੀਆਂ ਜਿਹੜੀਆਂ ਰਾਜਧਾਨੀਆਂ ਘੱਟੋ ਘੱਟ ਉੱਥੇ ਬਣੇ।
ਠੀਕ ਹੈ
ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪ੍ਰੋਫੈਸਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਾਫੀ ਤੁਸੀਂ ਜਾਣਕਾਰੀ ਦਿੱਤੀ ਭਾਈ ਘਨ੍ਹੱਈਆ ਜੀ ਬਾਰੇ, ਤੇ ਅਸੀਂ ਵੀ ਇਹ ਸਾਡੀ ਇੱਛਾ ਹੈ ਕਿ ਤੁਸੀਂ ਲਗਾਤਾਰ ਇਸ ਮਸਲੇ ਨੂੰ ਲੈ ਕੇ ਹੋਰ ਤੁਸੀਂ ਕਦਮ ਉਠਾਉਂਦੇ ਰਹੋ। ਸੋ ਇਹ ਸਨ ਪ੍ਰੋਫੈਸਰ ਬਹਾਦਰ ਸਿੰਘ ਸਨੇਤ, ਹੁਸ਼ਿਆਰਪੁਰ ਤੋਂ ਸ਼ੁਰੂ ਕੀਤੀ ਸੀ ਗੱਲ ਇਹਨਾਂ ਨੇ, ਪੂਰੀ ਦੁਨੀਆ ਤੱਕ ਪਹੁੰਚਾਈ, ਤੇ ਹੁਣ ਇੰਡੀਅਨ ਰੈੱਡ ਕਰਾਸ ਸੁਸਾਇਟੀ ਨੇ ਇਹ ਮੰਨ ਲਿਆ ਕਿ ਉਹ ਜਿਹੜੀ ਸੇਵਾ ਦਾ ਕੰਸੈਪਟ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਅਸ਼ੀਰਵਾਦ ਨਾਲ ਭਾਈ ਘਨ੍ਹੱਈਆ ਨੇ ਜੋ ਚਾਲੂ ਕੀਤਾ ਸੀ ਇੰਡੀਆ ਦੇ ਵਿੱਚ, ਉਹ ਤੋਂ ਸਾਨੂੰ ਰੋਸ਼ਨੀ ਮਿਲ ਰਹੀ ਆ। ਸੋ ਵੱਡੀ ਗੱਲ ਹੈ, ਇਸ ਤਰ੍ਹਾਂ ਦੀਆਂ ਅਸੀਂ ਤੁਹਾਨੂੰ ਲਗਾਤਾਰ ਜੋ ਇਤਿਹਾਸਕ ਘਟਨਾਵਾਂ ਨੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਕਰਾਉਂਦੇ ਰਹਾਂਗੇ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।